ਸਿਰ ਤੇ ਚੜਾਇਆ ਜਿਵੇਂ ਮਾੜੀ ਸਰਕਾਰ। Down down up down up down up down. ਤਾਂ ਤੁਹਾਨੂੰ ਲੱਗਦਾ ਹੋਊ ਕਿ ਮੈਂ ਕੀ ਕਰੀ ਜਾਂਦਾ, ਲੇਕਿਨ ਜਦੋਂ ਮੈਂ ਸਟਾਰਟਿੰਗ ਤੋਂ ਗਿਟਾਰ ਸਿੱਖਣ ਲੱਗਿਆ ਸੀ, ਮੇਰੇ 'ਚ ਦਿੱਕਤ ਆਉਂਦੀ ਸੀ। ਮੇਰੇ 'ਚ ਨਹੀਂ, ਸਾਰਿਆਂ 'ਚ ਆਉਂਦੀ ਆ ਵੀ ਜਾਂ ਤਾਂ ਤੁਹਾਡੇ ਤੋਂ ਗਾਇਆ ਜਾਂਦਾ ਜਾਂ ਗਿਟਾਰ ਵਜਾਇਆ ਜਾਂਦਾ। ਬਾਕੀ ਗਿਟਾਰ ਪਿਆ ਨਾ ਘਰੇ ਤਾਂ ਸਿੱਖੋ ਨਾ, ਮੈਂ ਸਿਖਾਉਣਾਗਾ। ਚੱਕੋ ਉਹਨੂੰ, ਬੈਗ 'ਚੋਂ ਕੱਢੋ। ਐਂ ਨਹੀਂ ਸਿੱਖਿਆ ਜਾਂਦਾ, ਐਂ ਸਿੱਖਿਆ ਜਾਊਗਾ। ਕਰੋ ਕੀ ਕਰਨਾਗਾ, ਰੀਲ ਨੂੰ ਕਰ ਦਿਓ ਸੇਵ, ਕਿਉਂਕਿ ਦਸ ਤੋਂ ਪੰਦਰਾਂ ਲੈਸਨ 'ਚ ਮੈਂ ਤੁਹਾਡਾ ਗਿਟਾਰ ਇੰਨਾ ਕੁ ਤਿਆਰ ਕਰਾ ਦੂੰਗਾ ਕਿ ਤੁਸੀਂ ਗਾਣਾ ਹਰੇਕ ਗਾਉਣ ਲੱਗ ਜਾਓ ਗਿਟਾਰ ਤੇ। ਹੁਣ ਅਪ ਡਾਊਨ ਅਪ ਸਟਰਮਿੰਗ ਤੇ ਆਪਾਂ ਗਾਣੇ ਦੇ ਬੋਲ ਕਿਵੇਂ ਲਾਉਣੇ ਆ, ਤਾਂ ਆਪਾਂ ਇੱਕ ਗਾਣੇ ਦਾ ਰੱਟਾ ਲਾਵਾਂਗੇ, ਉਸ ਤੋਂ ਬਾਅਦ ਬਾਕੀ ਗਾਣਿਆਂ ਦੇ ਲਿਰਿਕਸ ਲਾਵਾਂਗੇ ਜਿਹੜੇ ਉਹ ਵੀ ਸੇਮ ਟੈਂਪੋ 'ਚ ਆਉਂਦੇ ਹੋਏ। ਸੋ ਆਜੋ ਆਪਾਂ ਕਰਦੇ ਹਾਂ ਸਿਰ ਤੇ ਚੜਾਇਆ ਜਿਵੇਂ ਮਾੜੀ ਸਰਕਾਰ ਪਰ ਕਰਦੇ ਆ ਪਿਆਰ, ਫਾਇਦਾ ਕੀ ਲੁਕਾਉਣ ਤੋਂ। ਸਟਰਮਿੰਗ ਪੈਟਰਨ, ਸਟਰਮਿੰਗ ਪੈਟਰਨ ਸਿੱਖੋ ਪਹਿਲਾਂ ਕੀ ਹੈਗਾ। Down down up down up down up down. ਹੁਣ ਗਾਣੇ ਦੇ ਬੋਲ, ਸਿਰ ਤੇ ਚੜਾਇਆ ਡਾਊਨ ਡਾਊਨ, ਸਿਰ ਤੇ ਚੜਾਇਆ ਜਿਵੇਂ ਜਿਵੇਂ ਖਾਲੀ ਹੋ ਜੂ, ਫਿਰ ਬਾਅਦ up down up down up down, ਜਿਵੇਂ ਮਾੜੀ ਸਰਕਾਰ। ਸੇਮ ਹੀ ਅਗਲੀ ਲਾਈਨ, ਪਰ ਫੇਰ ਖਾਲੀ ਉੱਪਰ, ਕਰਦੇ ਆ ਪਿਆਰ, ਪਰ ਕਰਦੇ ਆ ਪਿਆਰ, ਪਰ ਡਾਊਨ ਡਾਊਨ, ਕਰਦੇ ਆ ਪਿਆਰ, ਪਰ ਕਰਦੇ ਆ ਪਿਆਰ, ਫਾਇਦਾ ਕੀ ਲੁਕਾਉਣ ਤੋਂ, ਫਾਇਦਾ ਕੀ ਲੁਕਾਉਣ ਤੋਂ, ਫਾਇਦਾ ਖਾਲੀ ਫੇਰ ਫਾਇਦਾ ਆ ਗਿਆ, ਫਾਇਦਾ ਕੀ ਲੁਕਾਉਣ ਤੋਂ। ਕਹਿ ਵੀ ਨਹੀਂ ਸਕਦੇ ਦਿਲਾ, ਇੱਕੋ ਗੱਲ ਦਾ ਗਿਲਾ, ਮੈਂ ਡਰਾਂ ਤੇਰੀ ਯਾਰੀ ਖੋਣ ਤੋਂ। ਰੋਜ਼ ਰੋਜ਼ ਮਿਲਣੇ ਨੂੰ ਜੀ ਕਰੇ, ਦੱਸ ਦਿਲ ਕੀ ਕਰੇ, ਬਹੁਤ ਹੋਈਆਂ ਗੱਲਾਂ ਫੋਨ ਤੋਂ। ਓਪਨ ਤੇ ਛੱਡ ਦੇਵੇ ਮੈਸੇਜ ਤੂੰ ਮੇਰੇ ਜਜ਼ਬਾਤਾਂ ਉੱਤੇ ਕਰਦੀ ਨਾ ਗੌਰ ਨੀ। Down down up down up down up down. ਅੱਜ ਤੱਕ ਉੱਚੀ ਨੀਵੀਂ ਕਿਸੇ ਦੀ ਨਾ ਸੁਣੀ, ਕੱਲਾ ਤੇਰੇ ਅੱਗੇ ਚੱਲਦਾ ਨਾ ਜ਼ੋਰ ਨੀ। ਜੇ ਲੈਸਨ ਹੈਲਪਫੁਲ ਲੱਗਿਆ, ਲਾਈਕ ਤੇ ਸ਼ੇਅਰ ਕਰ ਦਿਓ। ਤੁਹਾਡੇ ਲਾਈਕਸ ਨਾਲ ਹੀ ਮੈਂ ਮੋਟੀਵੇਟ ਹੋ ਕੇ ਐਦਾਂ ਦੇ ਦੇਸੀ ਲੈਸਨ ਲੈ ਕੇ ਆਉਣਾ। Thank you so much.